ਨਾ ਦੇਖੀ ਚਲੋਂਗਾ ਗਾਂ ਦੇ ਗਾਂ ਲੋਕੀ ਤਰ ਪੈਣਾ ਐ ਇਸੀ ਜਾਲੀ ਖਰਚਾ 2.5 ਤੋਂ 3 ਲੱਖ ਰੁਪਏ ਵਿੱਚ ਹੋ ਗਿਆ ਮੈਸਤੀ ਤਿਆਰ ਕਰਕੇ ਉਹਨਾਂ ਨਕਸ਼ਾ ਬਣਾਉਂਦੇ ਇਹ ਚੀਜ਼ ਸੀਗੇ ਅੱਛਾ ਜੀ ਨਕਸ਼ਾ ਉਹਨੇ ਆਪੇ ਤਿਆਰ ਕਰ ਲਿਆ ਇੱਥੇ ਸਰੀਆ ਬੱਦ ਲਿਆ ਆ ਕੇ ਇੱਥੇ ਜੋ ਤਿਆਰ ਕਰ ਲਵਾਂਗੇ ਆਪਣੇ ਆਪ ਕਰ ਲਿਆ ਪਿੰਡ ਦੇ ਵਿੱਚ ਕਿੰਨੇ ਕੁ ਲੋਕ ਜਿਹੜੇ ਰੋਜ਼ ਆ ਕੇ ਫੋਟੋ ਆ ਵਗੈਰਾ ਕਰ ਬੰਦੇ ਬਸ ਤੁਰੇ ਹੀ ਆਉਂਦੇ ਕੋਈ ਨਾ ਕੋਈ ਅੱਲਾ ਆ ਜਾ ਉਹਦਾ ਬੰਦਾ ਆਈ ਜਾਂਦਾ ਖਿੱਚੀ ਜਾਂਦੇ ਆ ਤੁਰੇ ਜਾਂਦੇ ਆ ਖਿੱਚੀ ਜਾਂਦੇ ਤੁਰੇ ਜਾਂਦੇ ਆ ਇੰਨੀ ਇਹਦੀ ਹਾਈਟ ਹੈਗੀ ਆ 15 ਫੁੱਟ ਜੀ 15 ਫੁੱਟ ਹੈਗੀ ਹਾਂਜੀ ਇਹ ਤਾਂ ਫਿਰ ਮਤਲਬ ਪਿੰਡ ਦੇ ਵਿੱਚ ਸਭ ਤੋਂ ਉੱਚੀ ਹੋਈ ਹਾਂਜੀ ਪਰ 15 ਫੁੱਟ ਪੂਰੀ ਹੈ ਜੀ ਸ਼ੌਕ ਦਾ ਕੋਈ ਮੋਲ ਨਹੀਂ ਹੁੰਦਾ ਇਹ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਨਕੌਦਰ ਦੇ ਵਿੱਚ ਸਟੈਚੂ ਆਫ ਲਿਬਰਟੀ ਜਿਹੜਾ ਹੈਗਾ ਸੰਤੋਖ ਸਿੰਘ ਅਤੇ ਉਹਨਾਂ ਦੇ بیٹے ਵੱਲੋਂ ਤਿਆਰ ਕੀਤਾ ਗਿਆ ਹੈਗਾ ਉਹਨਾਂ ਦੇ ਦੋ بیٹے ਆ ਦੋਨੇ ਬੇਟੇ ਵਿਦੇਸ਼ਾਂ ਦੇ ਵਿੱਚ ਘੁੰਮਦੇ ਨੇ ਤੇ ਜਦੋਂ ਕਿਤੇ ਪੰਜਾਬ ਦੇ ਵਿੱਚ ਆਉਂਦੇ ਨੇ ਤੇ ਇੱਕ ਨਵੀਂ ਸੋਚ ਲੈ ਕੇ ਆਉਂਦੇ ਨੇ ਹੁਣ ਵੀ ਜਦੋਂ ਪੰਜਾਬ ਦੇ ਵਿੱਚ ਆਏ ਤਾਂ ਉਹਨਾਂ ਦੇ بیٹے ਵੱਲੋਂ ਇੱਕ ਜਿਹੜੀ ਨਵੀਂ ਸੋਚ ਰੱਖੀ ਗਈ ਉਹਨਾਂ ਦੇ ਕੋਠੀ ਦੇ ਉੱਪਰ ਜਿਹੜਾ ਹੈਗਾ ਲਿਬਰਟੀ ਸਟੈਚੂ ਆਫ ਲਿਬਰਟੀ ਤਿਆਰ ਕਰਵਾਇਆ ਗਿਆ ਸੰਤੋਖ ਸਿੰਘ ਜੀ ਉਹਨਾਂ ਦੇ ਜਿਹੜੇ ਪਿਤਾ ਜੀ ਨੇ ਸਾਡੇ ਨਾਲ ਨੇ ਸਰ ਸਸਰੀਕਾਲ ਜੀ ਇੱਕ ਗੱਲ ਕਰੀਏ ਪੰਜਾਬ ਦੇ ਵਿੱਚ ਹੀ ਆਪਾਂ ਗੱਲ ਕਰਾਂਗੇ ਕਿ ਲਗਾਤਾਰ ਕਈ ਕੋਠੀਆਂ ਦੇ ਉੱਪਰ ਆਪਾਂ ਦੇਖਦੇ ਆ ਕਿਤੇ ਫੁੱਟਬਾਲ ਤਿਆਰ ਕੀਤਾ ਹੁੰਦਾ ਕਿਤੇ ਜਹਾਜ਼ ਤਿਆਰ ਕੀਤਾ ਕਿਸੇ ਨੇ ਪਾਸ ਤਿਆਰ ਕਰ ਲਈ ਕਿਸੇ ਨੇ ਕਾਰ ਤਿਆਰ ਕਰ ਲਈ ਕਿਸੇ ਨੇ ਘੋੜਾ ਤਿਆਰ ਕਰ ਲਿਆ ਕਿਸੇ ਨੇ ਕ੍ਰਿਕਟ ਦੀਆਂ ਟੀਮਾਂ ਹੀ ਤਿਆਰ ਕਰ ਲਈਆਂ ਪਹਿਲਵਾਨ ਖੜੇ ਪਹਿਲਵਾਨ ਖੜੇ ਕਰ ਲਏ ਪਰ ਤੁਹਾਡੇ ਕੋਠੀ ਦਾ ਇੱਕ ਅਲੱਗ ਹੀ ਤਰ੍ਹਾਂ ਦਾ ਆਪਾਂ ਸਟੈਚੂ ਕਹਿ ਸਕਦੇ ਸਟੈਚੂ ਆਫ ਲਿਬਰਟੀ ਜਿਹੜਾ ਕਿ ਅਮਰੀਕਾ ਦੇ ਵਿੱਚ ਦੇਖਣ ਨੂੰ ਮਿਲਦਾ ਆ ਅੱਜ ਜਿਹੜਾ ਜ਼ਿਕਰ ਗੱਲ ਕਰੀਏ ਵਿਜੋਹਾ ਖੁਰਦ ਦੇ ਵਿੱਚ ਵੀ ਬਣਾ ਦਿੱਤਾ ਗਿਆ ਕੀ ਕਹਿਣਾ ਚਾਹੋ ਨੇ ਬਾਰ ਬਾਰ ਬਾਰਗੇ ਪਹਲ ਚੀਜ਼ ਬੜੀ ਬਣੀ ਆ ਸਨ ਆਉਂਦੀ ਆ ਲੋਕਾਂ ਦੇ ਨਾ ਦੇਖੀ ਚਲੋ ਹਾਂ ਗਾਂ ਨਹੀਂ ਗਾਂ ਲੋਕੀ ਤਰ ਪੈਣਾ ਐ ਇਸੀ ਜਲ ਤੇ ਬਾਕੀ ਅਜ ਆ ਦਾ ਮਨ ਹੁੰਦਾ ਜਿਹ ਜਿਹ ਮਨ ਚਾਲੇ ਅਗਲਾ ਆਪ ਦੀ ਚੀਜ਼ ਤਿਆਰ ਕਰ ਲੈਣ ਆਈਡੀਆ ਕਿੱਥੋਂ ਆ ਗਿਆ ਕਿੜਿਆ ਫੇ ਦੇਖੋ ਜੀ ਜਦੋਂ ਗਏ ਸੀ ਤਰਨ ਤਾਰ ਤੋਂ ਅੰਮ੍ਰਿਤਸਰਾ ਰੋਡ ਦੇ ਉੱਤੇ ਬਣੀ ਸੀ ਰੋਡ ਤੇ ਉਹ ਨਿਕਾ ਪੈ ਗਏ ਜਾਂਦੇ ਜਾਂਦੇ ਗੱਡੀ ਦੇ ਵਿੱਚ ਤੇ ਉਹ ਨਿਆਣੇ ਮੁੰਡੇ ਦੇ ਪਸੰਦ ਆ ਕਿ ਜਾ ਕੇ ਉਹਨਾਂ ਦੇ ਘਰ ਜਾ ਕੇ ਕੋਠੀ ਦੇ ਪਰੇ ਸੀ ਕਰੇ ਮੰਨ ਨੂੰ ਲਾ ਕੇ ਕਹਿੰਦਾ ਚੀਜ਼ ਹੈ ਬੜੀ ਮਹਿੰਗੀ ਚੱਲ ਰਹੀ ਇਹ ਬਣਾ ਲਓ ਕਿੰਨਾ ਕ ਖਰਚਾ ਹੋ ਗਿਆ ਖਰਚਾ 2.5 ਤੋਂ 3 ਲੱਖ ਰੁਪਏ ਵਿੱਚ ਹੋ ਗਿਆ ਉਹਨੇ 3 2.5 2.5 3 ਲੱਖ ਹੋ ਗਿਆ ਜੀ ਹਾਂ ਜੀ ਨਾ ਤੇ ਇਹਦੇ ਵਾਸਤੇ ਜੇਕਰ ਗੱਲ ਕਰੀਏ ਮਟੀਰੀਅਲ ਵਗੈਰਾ ਦੀ ਵੀ ਲੋੜ ਪਈ ਹੋਣੀ ਆ ਕਿ ਇੱਥੋਂ ਮਿਲ ਗਿਆ ਜਾਂ ਬਾਹਰੋਂ ਲੈਣਾ ਪਿਆ ਕਿ ਤਾ ਆਪਾਂ ਮਟੀਰੀਅਲ ਇੱਥੇ ਮਿਲ ਜਾਂਦਾ ਸਰੀਆਂ ਮਿਲ ਜਾਂਦਾ ਬਜਰੀ ਮਿਲ ਜਾਂਦਾ ਸੀਮੈਂਟ ਮਿਲ ਗਿਆ ਬਾਕੀ ਉਹਨੇ ਤਿਆਰ ਕਰਕੇ ਕੀਤਾ ਬੱਸ ਜਿਹੜਾ ਇਹਦਾ ਨਕਸ਼ਾ ਆਪਾਂ ਗਈਏ ਤੇ ਨਕਸ਼ਾ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਤਿਆਰ ਕੀਤਾ ਗਿਆ ਉਹ ਨਕਸ਼ਾ ਜੀ ਉਹ ਜਿਹੜੇ ਆਪਣੇ ਮੈਸਤੀ ਤਿਆਰ ਕਰਕੇ ਉਹਨਾਂ ਨਕਸ਼ਾ ਬਣਾਉਂਦੇ ਇਹ ਚੀਜ਼ ਸੀਗੇ ਅੱਛਾ ਜੀ ਨਕਸ਼ਾ ਉਹਨੇ ਆਪੇ ਤਿਆਰ ਕਰ ਲਿਆ ਇੱਥੇ ਸਰੀਆ ਬਾਦ ਲਿਆ ਆ ਕੇ ਇੱਥੇ ਜੋ ਤਿਆਰ ਕਰ ਲਵਾਂਗੇ ਆਪਣੇ ਆਪ ਕਰ ਲਿਆ ਤੇ ਉਹਨਾਂ ਦੀ ਦਿਹਾੜੀ ਵਗੈਰਾ ਵੀ ਜ਼ਿਆਦਾ ਸੀ ਜਾਂ ਦਿਹਾੜੀ ਉਨੀ ਕੀ ਸੀਗੀ ਦਿਹਾੜੀ ਦੇ ਕੋਈ ਨਹੀਂ ਸਾਡਾ ਮਸਲਾ 1,30,000 ਰੁਪਏ ਉਹਨਾਂ ਕਪੂ ਕਠੇਕਾ ਸੀ ਸਾਡਾ ਤੇ ਮਟੀਰੀਅਲ ਵਗੈਰਾ ਮਟੀਰੀਅਲ ਸਾਡਾ ਸਾਰਾ ਠੀਕ ਹੈ ਹਾਂਜੀ ਤੇ ਜਿਹੜੇ ਆਮ ਲੋਕ ਹੈਗੇ ਆ ਉਹਨਾਂ ਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਮੈਂ ਠੀਕ ਹੈ ਜਿਹੜੀ ਚੀਜ਼ ਅਗਲੇ ਫੰਡ ਲੱਗਦੀ ਅਗਲਾ ਬਣਾਉਂਦਾ ਕਹੇ ਤੇਰਾ ਕੋਈ ਬਣਾਉ ਰਾਹੇ ਨਹੀਂਗਾ ਜਿੱਦਾਂ ਅਗਲਾ ਮੰਨ ਕਰਦਾ ਉਹਦਾ ਬਣਾ ਲੈਂਦਾ ਆ ਜਿਵੇਂ ਕਿ ਤੁਹਾਡੇ ਦੋਨੇ ਬੇਟੇ ਹੈਗੇ ਆ ਵਿਦੇਸ਼ਾਂ ਦੇ ਵਿੱਚ ਇੱਕ ਆਸਟ੍ਰੇਲੀਆ ਚ ਤੁਸੀਂ ਦੱਸ ਰਹੇ ਹੈਗੇ ਇੱਕ ਅਮਰੀਕਾ ਦੇ ਵਿੱਚ ਪਹਿਲਾਂ ਸੀਗਾ ਤੇ ਉਸ ਤੋਂ ਬਾਅਦ ਹੁਣ ਕੈਨੇਡਾ ਦੇ ਵਿੱਚ ਆ ਅਮਰੀਕਾ ਦੇ ਵਿੱਚ ਜਦੋਂ ਰਹਿੰਦੇ ਸੀਗੇ ਉਦੋਂ ਨਹੀਂ ਉਹਨਾਂ ਨੂੰ ਆਈਡੀਆ ਆਇਆ ਕਿ ਸਟੈਚੂ ਆਫ ਲਿਬਰਟੀ ਜਿਹੜਾ ਤਿਆਰ ਕਰਵਾਇਆ ਜਾਵੇ ਜਦੋਂ ਜੀ ਉਦੋਂ ਏਦਾਂ ਟਰੈਕਟਰ ਚ ਚਲਾਉਂਦੇ ਸੀਗੇ ਕਈ ਸਾਲ ਚਲਾਏ 5-6 ਸਾਲ ਪੂਰੇ ਫੇਦਾ ਅਮਰਸਰ ਜਾ ਜਾਂਦੇ ਜਾਂਦੇ ਰਾਹ ਦੇ ਬੈਠੇ ਫੇਦਾ ਸਵੇਰੇ ਉਹਨਾਂ ਚੰਦਾ ਗੰਟੀ ਅਰਕਾ ਲਿਗਣੇ ਦੇ ਯਾਦ ਹੀ ਬੰਨ ਮੈਂ ਇਹ ਮੰਨ ਲਵਾਂ ਤੇ ਹੁਣ ਗੱਲ ਕਰੀਏ ਪਿੰਡ ਦੇ ਵਿੱਚ ਕਿੰਨੇ ਕੁ ਲੋਕ ਜਿਹੜੇ ਰੋਜ਼ ਆ ਕੇ ਫੋਟੋਆਂ ਵਗੈਰਾ ਕਰ ਬੰਦੇ ਬਸ ਤੁਰੇ ਹੀ ਆਉਂਦੇ ਕੋਈ ਨਾ ਕੋਈ ਅੱਜ ਉੱਧਾ ਬੰਦਾ ਆਈ ਜਾਂਦਾ ਖਿੱਚੀ ਜਾਂਦੇ ਆ ਤੁਰੇ ਜਾਂਦੇ ਆ ਖਿੱਚੀ ਜਾਂਦੇ ਆ ਤੁਰੇ ਜਾਂਦੇ ਆ ਦੇਖ ਕੇ ਬਾਹਰ ਦੂਰੋਂ ਬਹੁਤ ਦੱਸਦੀ ਆ ਤਾਂ ਉੱਚੇ ਤਾਂ ਆ ਤਾਂ ਬਾਹਰ ਦੂਰ ਤੇ ਨੀਂਦੀ ਨਿਗਾ ਪੈਂਦੀ ਆ ਜਿੱਦਾਂ ਲੱਗ ਲੱਗੇ ਪਿੰਡ ਦਾ ਕਿੰਨੀ ਇਹਦੀ ਹਾਈਟ ਹੈਗੀ ਆ 15 ਫੁੱਟ ਜੀ 15 ਫੁੱਟ ਹੈਗੀ ਹਾਂ ਜੀ ਇਹ ਤਾਂ ਫਿਰ ਮਤਲਬ ਪਿੰਡ ਦੇ ਵਿੱਚ ਸਭ ਤੋਂ ਉੱਚੀ ਹੋਈ ਹਾਂ ਜੀ ਹਾਂ ਜੀ ਪਰ 15 ਫੁੱਟ ਪੂਰੀ ਹੈ ਜੀ ਤੇ ਕਹਿੰਦੇ ਹੁੰਦੇ ਆ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਸ਼ੌਂਕ ਹੀ ਸੀਗਾ ਜਾਂ ਵੈਸਾ ਹੀ ਇੱਕ ਸੋਚ ਰੱਖੀ ਸੀ ਕਿ ਅਲੱਗ ਤਰ੍ਹਾਂ ਦੀ ਚੀਜ਼ ਤਿਆਰ ਕੀਤੀ ਜਾਵੇ ਮੈਨੂੰ ਲੱਗਦਾ ਨਾ ਜਿੱਦਾਂ ਸ਼ੌਂਕ ਹੈ ਉਹ ਹੁੰਦਾ ਬਨਿਆਣੇ ਕਿਸੇ ਨੂੰ ਵੀ ਹੁੰਦਾ ਸ਼ੌਂਕ ਨਾਲ ਕੋਈ ਚੀਜ਼ ਬਣੀ ਸ਼ੌਂਕ ਨਾਲ ਨਹੀਂ ਬਣਦੀ ਆ ਕਿਸੇ ਦਾ ਤਾਂ ਕੋਈ ਬਣਾਉਂਦਾ ਨਹੀਂਗਾ ਜਿੱਦਾਂ ਆਪਦੇ ਮਨ ਨੂੰ ਸ਼ੌਂਕ ਹੁੰਦਾ ਉਦੋਂ ਅਗਲਾ ਬਣਾ ਲਿੰਦਾ ਆ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਵਾਕਿਆ ਹੀ ਗੱਲ ਸਹੀ ਆ ਕਿਉਂਕਿ ਢਾਈ ਤੋਂ 3 ਲੱਖ ਰੁਪਇਆ ਲਾ ਕੇ ਸਟੈਚੂ ਆਫ ਲਿਬਰਟੀ ਤਿਆਰ ਕਰਵਾਈ ਗਈ ਆ ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾ ਦੇਣ ਕਿ ਇਹ ਜਿਹੜੀ ਸਟੈਚੂ ਆਫ ਲਿਬਰਟੀ ਹੈਗੀ ਆ 15 ਫੁੱਟ ਦੀ ਮੂਰਤੀ ਜਿਹੜੀ ਤਿਆਰ ਕੀਤੀ ਗਈ ਕਿਉਂਕਿ ਅਮਰੀਕਾ ਦੇ ਵਿੱਚ ਤੁਸੀਂ ਇਹਨੂੰ ਦੇਖਦੇ ਹੋਵੋਗੇ ਪਰ ਹੁਣ ਤੁਸੀਂ ਨਕੋਦਰ ਦੇ ਨਾਲ ਲੱਗਦੇ ਪਿੰਡ ਬਜੂਹਾ ਖੁਰਦ ਦੇ ਵਿੱਚ ਵੀ ਆ ਕੇ ਇਸ ਇਹ ਮੂਰਤੀ ਦੇ ਨਾਲ ਆ ਕੇ ਫੋਟੋ ਕਰਵਾ ਸਕਦੇ ਹੋ ਕੈਮਰਾ ਪਰਸਨ ਨਾਲ ਪਨੀਤ ਰੋੜਾ ਨਕੋਦਰ